ਲੈ ਵੀ ਉਧਰ ਕਰਾਂਗੇ ਹੈਂ?
ਮੋਟਰਸਾਈਕਲ ਜਿਹੜਾ ਚੱਕਦਾ ਨਾ ਸਾਈਕਲ ਚੱਕਾ ਕਰ ਇੱਥੋਂ ਸਹੀ ਫੇਰ ਘਟੂਗਾ ਤੇਰਾ।
ਇੱਕ ਚ ਹੀ ਲੈ 3 ਚ
ਸਾਈਕਲ ਲੈ ਬਾਈ।
ਹਾਂ ਹਾਂ ਇੱਕ ਚ।
ਚਲੋ। ਹਟ ਜਾ ਹਜੇ ਨਾ ਚੁਗੋ। ਵੀਡੀਓ ਚੁਗੋ। ਲੈ ਲਾਲਾ 3x ਸੀਨ ਚਾਹੀਦੇ ਨੇ ਆਪਾਂ ਨੂੰ।
ਇਧਰੋਂ ਤਾਂ ਨਹੀਂ ਆਉਂਦੇ ਵਧੀਆ। 3x ਦਾ ਆ ਜਾਣਗੇ ਦੂਜੇ ਨਹੀਂ ਹੁੰਦੇ ਵਧੀਆ ਰੰਗ ਕਾਲਾ ਆਉਂਦਾ ਬਾਈ।
ਇਧਰੋਂ ਸਾਫ ਹੁੰਦਾ।
ਇੱਧਰ ਕਿੰਨੇ ਸਾਫ ਹੁੰਦੇ ਨੇ
ਦੇਖ ਲੈ ਇੱਧਰ ਆਈ ਨੂੰ ਕਰਨਾ ਵਧੀਆ ਨਹੀਂ ਬਾਈ ਨੂੰ ਚੈੱਕ ਕਰਾ ਲੈ ਮੂੰਹ
ਇਧਰੋਂ ਵਾਲੇ ਸਾਫ ਆਉਂਦੇ ਨੇ ਬਾਈ।
ਐਂ ਵੀ ਵਧੀਆ ਹੁੰਦਾ ਕਿਉਂਕਿ ਸੂਰਜ ਇੱਧਰ ਹੋ ਗਿਆ। ਕਿਉਂਕਿ
ਇੱਧਰ ਨੂੰ ਇੱਧਰ ਨੂੰ ਵੱਧ ਸਾਫ ਆਉਂਦੇ ਨੇ।
ਇੱਧਰ ਨਰਮਾ ਨਹੀਂ ਹੈਗਾ ਮੈਂ ਤਾਂ ਕਰਕੇ ਇੱਧਰ ਖੜਾ ਸੀ ਹਜੇ ਤਾਂ ਵਧੀਆ ਆਉਣਗੇ ਸੀਨ ਇੱਥੇ ਤਾਂ।
ਹਾਂ ਦੇ ਬਾਈ ਸਾਫ ਵਧੀਆ ਹੁੰਦੇ ਇਧਰੋਂ।
ਹਾਂ ਇੱਧਰ ਵਧੀਆ ਹੁੰਦਾ ਇਹਨੂੰ
ਐ ਨੂੰ ਵਧੀਆ ਹੁੰਦਾ ਉਧਰੋਂ ਨਹੀਂ ਵਧੀਆ ਹੁੰਦੀ।
ਇੱਥੋਂ ਵੀ ਸਹੀ ਆਉਂਦੇ ਨੇ ਹਾਂ।
ਹਾਂ
ਚਲੋ ਚਲੋ ਵੀ ਚਲੋ ਚੁਗੋ ਚੁਗੋ ਨੇੜੇ ਹੋ ਜਾਓ।
ਉਰੇ ਤਾਂ ਨਹੀਂ ਬੋਲਣਾ ਬੋਲਣਾ ਕੁਛ।
ਬੋਲਣਾ ਹੁਣ ਸੀਨ ਨੇ ਬਸ। ਕੱਪੜੇ ਕੁੱਪ ਵੀ ਆਪਾਂ ਉਧਰਲੇ ਘਰ ਚ ਹੁਣ ਚੇਂਜ ਕੀਤਾ ਐ ਜੋ ਸੋ ਵੀ ਸੋ ਸਾਰੇ
ਕਲੋਜ਼ ਸੀਨ ਲੈ
ਦੋ ਹੀ ਆ।
ਮੈਂ ਇਕੱਲੇ ਨਾਲ ਹਾਂ।
ਮੈਂ ਤੇ ਇੱਕ ਦੋ ਚੁੱਕ ਕੇ ਫਿਰ ਮੈਂ ਕਰੂੰਗੀ।
ਤੂੰ ਬਸ ਆਈ ਉਸੇ ਨੂੰ ਇਹ ਕਰੀ ਜਾਈ ਉਹ ਕਰੇਂਗੀ ਤੂੰ।
ਆਹ ਨਰਮਾ ਇੱਧਰ ਤੋਂ ਚੁਗੀ ਚਲੋ ਨਾਲ ਨਾਲ ਚੇਂਜ ਹੋਈ ਚੱਲਿਓ ਆਪੇ ਇਹ ਘੁੰਮੀ ਜਾਊ ਪਰ ਇਕੱਠੀਆਂ ਇੱਕ ਸਾਡੀ ਨੂੰ ਚੰਬੜ ਜਾ ਕਰੋ। ਹਾਂ ਅੱਡ ਅੱਡ ਨਾ ਚੰਬੜਿਆ ਕਰੋ ਚਲੋ।
ਇੱਧਰ ਨੂੰ ਹੋਏ ਸੋਨੀ ਚੰਗਾ
ਚਲੋ ਚਲੋ ਇੱਕ ਦੋ ਤਿੰਨ।
ਹਾਂ ਸੋਨੀ? ਹਾਂਜੀ। ਮੈਂ ਕਿਹਾ ਆਪਣੇ ਨਰਮਾ ਪੂਰਾ ਇੱਥੇ ਵਧੀਆ ਹੋਇਆ ਹੈਗਾ।
ਹੂੰ।
ਆਹੋ।
ਦੁਬਾਰੇ ਲਓ ਯਾਰ ਕੀ ਵਧੀਆ ਹੋਇਆ ਭੈਣ ਦੀ ਖੁੱਦੀ ਗਾਣਾ
ਮੈਨੂੰ ਕਹੀ ਜਾਂਦਾ ਕੱਚਾ ਜਿਹਾ ਕੰਮ
ਮੈਂ ਇੱਥੋਂ ਹੋ ਗਿਆ।
ਮੈਂ ਤਾਂ ਨਹੀਂ ਵਿੱਚ ਆ ਰਿਹਾ ਸੀ।
ਵਿੱਚ ਆ ਰਿਹਾ ਸੀ ਮੈਂ ਤਾਂ ਉੱਧਰ ਹੋ ਗਿਆ।
ਮੈਂ ਤਾਂ ਉਹ ਵੀ ਚੁੱਕ ਦੋ ਫੁੱਟ ਜਿਹੜੇ ਉੱਪਰ ਰੱਖੇ ਪਏ ਸੀ।
ਮੈਂ ਵੀ ਮੈਂ ਇੱਕ ਦੂਜੇ
ਚੁੱਪ ਕਰ ਜਾ ਬਸ ਕੋਈ ਨਾ ਕੋਈ ਨਾ ਇਹ ਕਿੱਡੀ ਕੁ ਵੱਡੀ ਗੱਲ ਆ ਲੈ। ਹੋਰ ਲੈ।
ਮੈਂ ਤਾਂ ਉਹਦੀ ਖਿੱਚੀ ਨਹੀਂ ਬਾਰ ਬਾਰ ਹੌਲੀ ਹੌਲੀ
ਚਲੋ ਸਾਲਾ ਨੇੜੇ ਨੇੜੇ ਹੋ ਯਾਰ ਬਾਹਲੀ ਦੂਰ ਦੂਰ।
ਅੱਧਾ ਤਾਂ ਉੜਦਾ ਨਹੀਂ ਹੋਣੀ।
ਹਾਂ। ਇੱਕ ਦੋ ਤਿੰਨ।
ਹੈ ਸੋਨੀ?
ਹਾਂਜੀ।
ਮੈਂ ਕਿਹਾ ਚੰਗਾ ਹੋ ਗਿਆ ਆਪਾਂ ਇੱਧਰ ਵਾਹਣ ਲੈ ਲਿਆ ਨਰਮਾ ਆਪਣੇ ਪੂਰਾ ਵਧੀਆ ਹੋਇਆ ਇੱਥੇ।
ਹੋਰ?
ਆ ਆਸੇ ਪਾਸੋਂ ਸਾਰਾ ਨਰਮਾ ਆਪਣੇ ਵਧੀਆ। ਕਰਤਾ ਕਹਿੰਦਾ ਤੂੰ ਤਾਂ ਨਜ਼ਾਰੇ ਲੈ ਗਿਆ ਕਹਿੰਦਾ।
ਅੱਛਾ।
ਹਾਂ ਨਹੀਂ ਕਹਿੰਦਾ ਠੇਕਾ ਜਿਹੜੀ ਛੇਤੀ ਮੁੜਦਾ ਨਹੀਂ ਹੁੰਦਾ ਕਿਸੇ ਤੋਂ ਦੇਖ ਲੈ ਹਿਸਾਬ ਨਾਲ।
ਇਹ ਤਾਂ ਸਿੱਧੀਆਂ ਨੀਤਾਂ ਨੂੰ ਆ।
ਸਹੀ ਗੱਲ ਆ ਜੀ ਤੁਹਾਡੀ।
ਬਾਕੀ ਮਿਹਨਤ ਵੀ ਹੈ ਹੈ? ਜੇ ਹੁਣ ਘਰੇ ਬੈਠੇ ਰਵਾਂਗੇ ਫਿਰ ਫਸਲ ਕੀ ਕਰੂਗੀ?
ਇਹ ਤਾਂ ਪਹਿਲਾਂ ਫਿਰ।
ਹਾਂ। ਆਈ ਨਹੀਂ ਹੁੰਦਾ ਹੁੰਦਾ ਫਸਲ ਕੋਈ ਆਈ ਨਹੀਂ ਹੋ ਜਾਂਦੀ ਹੁੰਦੀ ਮੱਥਾ ਮਾਰਨਾ ਪੈਂਦਾ।
ਤੁਸੀਂ ਉਧਰਲੇ ਪਾਸੇ ਹੋ ਜਾਓ। ਇੱਧਰ ਅਸੀਂ ਚੁਗਦੇ ਇੱਧਰਲੇ ਪਾਸੇ ਹੋ ਤੂੰ।
ਮਨਰਾਜ ਉੱਧਰ ਹੀ ਚੱਲ
ਆ ਗਈ। ਫਸੇ ਹੋਣੀ।
ਲੈ
ਗੱਡੀ ਝੋਲੀ ਫਸ ਗਈ।
ਇਹ ਤਾਂ ਹੀ ਅੜੀ ਜਾਂਦੀ ਹੈਗੀ ਬੂਟਿਆਂ 'ਚ।
ਉੱਤੇ ਤਾਂ ਨਹੀਂ ਚੜ ਗਈ ਤੇਰੇ ਅੜੀ ਜਾਂਦੀ ਆ।
ਤੋੜ ਨਾ ਦੇਈਂ ਬੂਟੇ ਹੁਣ ਕਿਤੇ।
ਨਹੀਂ ਤੋੜਦੀ ਗੀ।
ਹਲੇ ਟਿੰਡੇ ਹੋਰ ਲੱਗੇ ਪਏ ਆ।
ਤਾਂ ਹੀ ਤਾਂ ਕਿਹਾ ਸੀ ਇਹਨੂੰ ਪਰਾਂ ਉੱਥੇ ਉਹ ਕਰਿਆ ਕਰੋ।
ਬਸ ਕਿਹੜੇ ਟਿੰਡੇ ਲੱਗੇ ਪਏ ਆ ਹੁਣ ਤਾਂ ਕੇਰਾਂ ਦਾ ਬਸ ਨਿਬੇੜ ਲਓ।
ਫੇਰ ਵੀ ਮਾੜੇ ਮੋਟੇ ਤਾਂ ਰਹਿ ਹੀ ਜਾਣਗੇ ਮਗਰ।
ਆਹ ਰਹਿ ਜਾਣਗੇ ਕੋਈ ਗੱਲ ਨਹੀਂ।
ਦਾ ਬਥੇਰਾ ਲੱਗ ਰਿਹਾ ਹੈਗਾ।
ਜਿਹੜੇ ਬਾਅਦ ਚੋਂ ਖਿੰਡਣਗੇ।
ਫਿਰ ਟਿੰਡੇ ਤੋੜ ਕੇ ਲੈ ਜਾਂਗੇ ਘਰੇ ਚੁਗ ਲਿਆ ਕਰਾਂਗੇ ਕੋਈ ਗੱਲ ਨਹੀਂ। ਹੂੰ?
ਹਾਂ ਹਨਾ ਘਰੇ ਬਹਿ ਕੇ ਵਧੀਆ ਚੁੱਕਿਆ ਕਰੂੰਗੀ ਮੈਂ।
ਤੂੰ ਕੀ ਚੁੱਕਿਆ ਕਰੇਂਗੀ? ਸਾਰੀਆਂ ਹੀ ਚੁੱਕਿਆ ਕਰੋਗੇ ਤੁਸੀਂ।
ਨਾ ਜੀ ਜਿਹਾ ਲੱਗਿਆ ਰਿਹਾ ਕਰੂਗਾ ਘਰੇ।
ਇਹਦਾ ਜੀ ਲਵਾਓ। ਜਵਾਕ ਜੰਮ ਲੈ ਫਿਰ।
ਜਾ ਦੇਣਾ ਨਹੀਂ ਵੱਧ ਤੋਂ ਵੱਧ ਬੋਲਿਆ ਕਰ।
ਮਨਰਾਜ ਮਾੜੀ ਜਿਹੀ ਸੰਗ ਮੰਨਿਆ ਕਰ ਮਾੜੀ ਜੀ ਨਾ ਸੰਗ ਮੰਨਿਆ ਕਰ।
ਚਲੋ ਜੀ।
ਫਿਰ ਉਦੋਂ ਕਾਹਤੋਂ ਕਹਿੰਦੇ ਰਾਤ ਨੂੰ ਅੰਦਰ ਵੜ ਜਾ ਅੰਦਰ ਵੜ ਜਾ।
ਅੰਦਰ ਵੜ ਜਾਣਾ ਬਾਹਰ
ਹੋਰ ਤੇਰੇ ਸਾਹਮਣੇ ਲੱਗ ਜੀਏ ਅਸੀਂ ਹੁਣ।
ਹਾਂ।
ਅੰਦਰ ਵੜ ਜਾਣ ਵਾਲੇ ਹੋਰ। ਦੇਖਿਆ ਗੱਲ ਕਰਦੀ?
ਖੇਤ ਬੰਨੇ ਆ ਕੇ ਤਾਂ ਕੋਈ ਚੱਜ ਦੀ ਗੱਲ ਕਰ ਲਿਆ ਕਰੋ।
ਚੱਜ ਦੀ ਗੱਲ ਤੋਂ ਸੱਚ ਗੱਲ ਯਾਦ ਆਈ ਸੋਨੀ।
ਹਾਂਜੀ।
ਹੁਣ ਆਪਾਂ ਘਰ ਬਦਲਦੇ ਆ ਠੀਕ ਹੈ?
ਕਿਉਂ?
ਕਿਉਂਕਿ ਹੁਣ ਮੈਂਬਰ ਬਣ ਗਏ ਯਾਰ ਵਧੀਆ ਨਹੀਂ ਲੱਗਦਾ ਇਹ ਘਰ ਸੋਹਣਾ ਨਹੀਂ ਲੱਗਦਾ ਹੁਣ 100 ਬੰਦਾ ਆਉਂਦਾ ਆਪਣੇ ਕੋਲੇ।
ਵਧੀਆ। ਸਹੀ ਗੱਲ ਆ ਉਹ ਘਰੇ ਕੀ ਹੈਗਾ? ਟੁੱਟਿਆ ਜਿਹਾ ਘਰ ਹੈਗਾ ਸਾਰੀਆਂ ਮੇਰੀਆਂ ਸਹੇਲੀਆਂ ਕਹਿ ਦਿੰਦੀਆਂ।
ਹਾਂ।
ਟੁੱਟਿਆ ਜਿਹਾ ਕੀ ਆ ਕਿਉਂ ਉੱਥੇ ਨਹੀਂ ਬਣਾ ਸਕਦੇ ਆਪਾਂ ਦੁਬਾਰਾ?
ਨਹੀਂ ਉਹੀ ਘਰੇ ਚੱਲਾਂਗੇ ਚਵਾਰੇ ਵਾਲੇ ਚ।
ਉਹ ਪਹਿਲਾਂ ਵਾਲੇ ਘਰੇ।
ਤੇ ਹੋਰ?
ਇਹ ਉਹ ਘਰ ਵਧੀਆ ਸਹੀ ਗੱਲ ਆ।
ਮੇਰੀ ਗੱਲ ਸੁਣ ਸੋਨੀ ਹੁਣ 5 ਸਾਲ ਆਪਾਂ ਮੈਂਬਰ ਆ ਠੀਕ ਹੈ ਰੱਬ ਸੁੱਖ ਰੱਖੇ ਆਪਾਂ ਗਾਂਹ ਨੂੰ ਵੀ ਕੋਈ ਦੇਖਾਂਗੇ। ਹੁਣ ਆਪਣੇ ਕੋਲੇ ਕਿੰਨੇ ਭਾਂਤ ਦੇ ਬੰਦੇ ਆਉਂਦੇ ਆ ਆ ਟੁੱਟਿਆ ਜਿਹਾ ਘਰ ਆ ਜਿਹੜੇ ਮੋਰੇ ਉਹਦੇ ਚ ਸੋਹਣਾ ਲੱਗਦਾ ਹੈਗਾ।
ਸਹੀ ਗੱਲ ਆ
ਇਹ ਤਾਂ ਗੱਲ ਹੈਗੀ ਆ ਚੱਲ ਕੋਈ ਨਾ।
ਉੱਥੇ ਚਵਾਰਾ ਹੈਗਾ ਜਿਹੜਾ ਕੋਈ ਆਇਆ ਕਰੂਗਾ ਉਹਨੂੰ ਤਾਂ ਚੜਾ ਦਿਆ ਕਰਾਂਗੇ ਉੱਥੇ ਚਾਹ ਪਾਣੀ ਪਿਆ ਕਰਾਂਗੇ।
ਹਾਂ ਜਵਾਰੇ ਚ।
ਨਾਲੇ ਉੱਥੇ ਬੈਠਣ ਉੱਠਣ ਦੀ ਜਗ੍ਹਾ ਨਹੀਂ ਹੈਗੀ। ਕਿੱਥੇ ਅਗਲਾ
ਚਲੋ ਕੋਈ ਨਹੀਂ ਜਿਵੇਂ ਤੁਹਾਡੀ ਮਰਜ਼ੀ ਕਰ ਲਓ ਜਿਹੜਾ ਕੁਛ ਕਰਨਾ ਤੁਹਾਨੂੰ।
ਸਾਡੀ ਤਾਂ ਕੀ ਮਰਜ਼ੀ ਆ ਮਰਜ਼ੀ ਤਾਂ ਤੇਰੀ ਵੀ ਨਾਲ ਹੀ ਰਹੂਗੀ। ਤੂੰ ਵੀ ਸਾਡੇ ਤੋਂ ਵੱਖਰੀ ਹੋ ਕੇ ਚੱਲੇਂਗੀ ਹੁਣ।
ਚੱਲ ਬੱਸ ਚੜਾਇਆ ਕਰ ਇੰਨੀ ਇਹਨੂੰ।
ਤੇ ਚੜਾਉਣ ਦੀ ਗੱਲ ਨਹੀਂ ਜੱਸ ਰਹਿ ਸਾਰੇ ਮੈਂਬਰਾਂ ਦੀ ਲੈਣੀ ਪੈਂਦੀ ਆ ਉਹ ਵੀ ਕਰਦਾ ਜੀ ਆ ਤੂੰ ਨਾ ਐ ਨਾ ਬਾਹਲਾ ਨਾ ਉਹਦੇ ਤੇ ਚੜਿਆ ਕਰ।
ਮੈਂ ਕਿੱਥੇ ਲੜਦੀ ਆ ਲੜੀ
ਤੇਰੇ ਬਾਰੇ ਬੋਲਦੀ ਆ ਕੁਛ ਉਹ? ਉਹੀ ਗੱਲ ਤੇਰੀ।
ਬਸ ਖੇਤ ਚ ਨਾ ਕਲੇਸ਼ ਕਰੋ ਕੋਈ ਨਾ ਭੌਂਕੀ ਜਾਣ ਦੇ ਇਹਨੂੰ।
ਕਲੇਸ਼ ਕਰਨ ਦੀ ਗੱਲ ਨਹੀਂ ਸੋਨੀ ਇਹ ਨਾ ਉਹੀ ਹੋਰ ਹੀ ਕਰਨ ਲੱਗ ਜਾਂਦੀ ਆ ਬੱਕਲ ਬੱਤੀਆਂ ਜੀਆਂ ਪਤਾ ਨਹੀਂ ਕੀ ਕਰਨ ਲੱਗ ਜਾਂਦੀ ਆ ਤੂੰ ਇਹਦੇ ਬਾਰੇ ਜਮਾ ਨਹੀਂ ਬੋਲਦੀ।
ਲੱਗ ਗਿਆ ਜਦੋਂ ਵਗ ਜਾਂਦੀ ਹੈ ਨਾ ਮੈਂ ਬਹੁਤ
ਚੱਲ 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 ਹੁਣ ਕੋਈ ਨਾ ਖੁਸ਼ ਆ ਤੂੰ ਨਾਲੇ ਹੋਰ।
ਜਦੋਂ ਆ ਜਾਂਦੀ ਆ, ਉਹਦੀ ਲੱਗ ਜਾਂਦੀ ਲੰਡਰ ਪਵਾੜੇ ਪਾਉਣ। ਪਰ ਉਹ ਨਹੀਂ
ਮੇਰੇ ਮੂਹਰੇ ਜਾ ਨਹੀਂ ਅਗਲੇ
ਪਵਾੜੇ ਪਵਾਤੇ। ਉਹਨੇ ਤਾਂ ਐਂ ਆਖਿਆ ਵੀ ਚੱਲ ਵਗ ਚੱਲਦੇ ਆ।
ਲੜੀ ਦੇ ਥਾਂ ਦੀ।
ਨਹੀਂ ਮੂੰਹ ਚੁੱਕ ਕੇ ਅੱਗੇ
ਐਨੀ ਮੇਰਾ ਦੂਰਬੀਨ ਤੇ ਦੇਖੀ ਜਾਂਦੇ
ਆਇਆ ਕਾਜੂ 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 ਨੇ ਸਾਰਾ ਕੋਲੇ ਪਾਸੇ ਇਧਰਲੇ ਪਾਸੇ।
ਅਯੋ।
ਕਾਜੂ ਦੀ ਬੁੰਡ ਤਾਂ ਵਿੱਗੇ ਥਾਂ
ਫਿਰ ਮੈਂ ਨਹੀਂ ਆਉਂਦਾ ਤੂੰ ਮੂਹਰੇ ਆ ਗਿਆ।
ਉਹਨਾਂ ਦੇ ਇੰਪ੍ਰੈਸ਼ਨ ਕੁਛ ਲਈਏ ਕਿ ਨਾ?
ਚੱਲ ਮੈਂ ਤਾਂ ਪਿੱਛੇ ਤੋਂ ਤੂੰ ਕੋਡਰ ਹੈ।
ਫਿਰ ਜੱਸ ਦੇਖ ਜੱਸ ਦੇਖ ਲੂਗੀ ਜੱਸ ਸਾਹਮਣੇ ਆ ਜਮਾ।
ਹਾਂ ਤੂੰ ਐ ਕੋੜ ਜੀ
ਰੈਡੀ ਇੱਧਰ ਹੋਈ
ਲੈ ਲੈ ਲਓ ਜੀ ਲਓ।
ਦੇਖ ਟੇਢੇ ਹੀ ਬਸ ਟੇਢੇ ਹੀ ਬਸ।
ਐਂ ਜੇ ਸੋਚਿਆ ਨਹੀਂ
ਹੋਰ ਕਾਲੇ? ਠੀਕ ਹੈ ਬਾਈ ਜਮਾ ਓਕੇ। ਹੋਰ ਸੋਨੀ?
ਹਾਂ ਬਾਗੋ ਬਾਗ ਤੂੰ
1 2 1 1 2 3
ਮੱਕਰਾ ਮੂਮਾ ਮੱਕਰਾ ਭਰਾ ਓਏ। ਸਾਨੂੰ ਵੀ ਦਿਖਾ ਦੇ।
ਉਹ ਬਣੀ ਜਾਂਦੀ ਆ ਭੈਣ।
ਹੋਰ?
ਇਹ ਮਰਵਾਊ ਕਿਤੇ।
ਆ ਦੇਖ ਹੋਰ ਚੱਲੀ ਜਾਂਦੀ ਹੈਗੀ ਮੈਂ ਕੀ ਮਰਵਾਉਂਗਾ?
ਬਸ ਠੀਕ ਹੈ।
ਕਦੇ ਇਹੋ ਜਿਹੀ ਗੱਲ ਯਾਰ ਪਤਾ ਨਹੀਂ ਲੱਗਦਾ ਹੁੰਦਾ।
ਇੱਕ- ਇੱਕ ਐਂ- ਐਂ- ਐਂ ਲੈ, ਥਾਮ ਐ ਥਾਮ ਲੈ ਖੜੋ ਖੜੋ ਬਈ ਪਤਾ ਲੱਗਾ ਤੂੰ ਪਕੜ
ਤੂੰ ਕੋਡਾ ਹੋ ਜਾ
ਆ ਜਮਾ ਇੱਥੋਂ ਲੈ ਵੀ ਮੇਰੀ ਦੂਰਬੀਨ ਵੱਡੀ ਦਿਖੇ ਉਹ ਘੱਟ ਦਿਖੇ ਉਹ ਦਿਖਣਾ ਹੈ ਦੂਰੋਂ। ਆਹ ਦੂਰਬੀਨ ਜਮਾ ਨੇੜੋਂ ਲੈ ਲੈ। ਹਾਂ। ਮੈਂ ਮੇਰੇ ਪੱਗ ਵੀ ਆਵੇ ਤੇ ਉਹ ਵੀ ਆਵੇ। ਮੂੰਹ ਜਿਹਾ ਇੱਥੋਂ ਹੀ ਚੱਕ ਲੈ ਕੱਲਾ ਬਸ।
ਹਾਂ ਖੜੇ ਨੇ 10 ਕਬੀਰ ਆਪਣੇ ਬੰਟੀ ਵਰਗੇ।
ਗੋਗੀ। ਹੋਰ ਕਾਲੇ ਜਮਾ ਸਿੱਤਾਂ ਦਾ ਸੁਣਾ ਹੋਰ।
ਬਹੁਤ ਵਧੀਆ ਬਹੁਤ ਵਧੀਆ।
ਹੋਰ?
ਬਸ ਨਰਮਾ ਚੁੱਕਣ ਆਏ ਹੋਏ ਆ ਨਰਮਾ ਐਤਕੀਂ ਵਧੀਆ ਲੱਗ ਰਿਹਾ ਹੈਗਾ।
ਅੱਛਾ ਅੱਛਾ। ਵਧੀਆ ਝਾੜ ਦਿੱਤਾ?
ਵਧੀਆ 10 ਮਣ ਚੁੱਕ ਲਿਆ 10 12 ਮਣ ਹੋਰ ਖੜਾ ਹੈ ਜੀ।
ਬਾ ਠੀਕ ਹੈ ਬਾਕੀ ਲੱਗੇ ਪਏ ਨੇ।
ਉਹਨਾਂ ਨੂੰ ਸੈੱਟ ਕਰ।
ਹਾਂ ਉਹਨਾਂ ਨੂੰ ਸਾਹਮਣੇ ਵਾਲਿਆਂ ਨੂੰ ਉਹ ਕਰਨਾ।
ਆ ਆ ਬਾਹਲੀ ਪੱਗ ਦਿਖਾਤੀ। ਇਹ ਇਹ ਇੱਥੋਂ ਵੀ ਇੱਥੋਂ ਹੀ ਚੱਕ ਲੈ।
ਬਸ ਠੀਕ।
ਉਰੇ ਹੀ ਖੜ ਤੂੰ ਸਹੀ ਉਰੇ
ਪਿੱਛੇ ਪਿੱਛੇ ਤਾਂ ਸਾਰੀ ਚੀਜ਼ ਪਿੱਛੇ ਕਰਿਆ ਕਰ।
ਉਹਨਾਂ ਸੈੱਟ ਕਰ
ਕੋਈ ਨਾ ਕੋਈ ਨਾ ਮੈਂ ਟੱਚ
ਜਾ ਵੜ ਜਾਣਾ ਜਾ ਕੇ।
ਤੁਸੀਂ ਮਾੜਾ
ਨਾਲੇ ਬੈਕਗ੍ਰਾਉਂਡ ਸਾਨੂੰ
ਕਰਾਓ ਥੱਲੇ ਇੱਧਰ ਕਰਾਓ।
ਮੂਹਰੋਂ ਵੀ ਦੇਖਣਾ ਬੈੱਡ।
ਸਹੀ ਹੈ ਇੱਥੇ?
ਸਾਰੀਆਂ ਐ ਇੱਕ ਫਰੇਮ ਚ ਹੀ।
ਸਹੀ ਨਹੀਂ ਹੈਗਾ।
ਮਾੜਾ ਕੋ ਹੋਰ ਇੱਧਰ ਨੂੰ ਆ ਜਾਓ ਆਪਾਂ ਉੱਧਰ ਨੂੰ ਆਏ ਨਹੀਂ ਕਰ ਲੈਣਾ
ਮੈਨੂੰ ਕਿੱਥੇ ਮਤ
ਬਾਬੇ ਦੇਖੋ ਕਿੱਦਾਂ ਬਰੀਕੀ ਨਾਲ ਸ਼ਾਟ ਲਿੱਤੇ ਜਾਂਦੇ ਨੇ।
ਬਾਲੇ ਔਖੇ ਲੈਤੇ ਬਾਹਲੀ ਮਿਹਨਤ।
ਜ਼ਿਆਦਾ ਮਿਹਨਤ ਹੁੰਦੀ ਹੈ।
ਕਿਵੇਂ ਤੂੰ ਤੇ
ਮਾੜਾ ਮੋਟਾ ਤਾਂ ਦੇਖੇ।
ਚੱਲ ਮਾੜਾ ਮੋਟਾ ਐਂ ਦੇਖ ਲਾ ਹੁਣ ਟੇਢਾ ਕਰ ਲੈ ਇੱਥੋਂ ਹੀ ਚੱਕ ਲੈ ਐਂ ਤਾਂ ਪਤਾ ਲੱਗੂ।
ਹਾਂ ਹਾਂ।
ਹੋਰ ਕਿਹੜੇ ਹੋਰ ਵੀ ਹੁੰਦੇ ਆ।
ਹੁਣ ਦੇਖ।
ਬੜੇ ਵੀ ਹੁੰਦੇ ਨੇ।
ਇੱਥੋਂ ਹੀ ਲੱਗਦੀ ਚੱਲੀ ਜਿਵੇਂ
ਉਹ ਵੀ ਮਗਰੋਂ ਜਿਹੀ ਸਹੀ ਸੀਗਾ।
ਹੁਣ ਦੇਖ ਹੁਣ ਦੇਖ ਹੁਣ ਦੇਖ।
ਉਰੇ ਖੜੋ ਕੀ ਕਿ ਜਿੱਥੇ ਮੈਂ ਖੜਾ ਹੁਣ।
ਨਹੀਂ ਨਹੀਂ
ਦੂਰਾ ਪੀਣੀ ਵਾਲੀ ਕੱਬੀ ਲੈਂਦੇ ਆ ਬਾਈ ਨੇ।
ਕਰਨੀ ਹੈਗੀ
ਚੱਲ ਦੁਬਾਰੇ ਲੈ।
ਹੈਨਾ? ਬਾਹਲੀ ਕੱਬੀ ਆ।
ਚੰਦ ਤੇ ਬੈਠਾ ਬੰਦਾ ਵੀ ਦਿਖਦਾ।
ਹਾਂ।
ਮੈਥੋਂ ਬੋਲੀ
ਕਿਵੇਂ?
ਆ ਸਹੀ ਹੈ। ਉਹ ਕਲੀਅਰ ਹੋ ਗਿਆ ਨਾ ਲੱਗ ਗਿਆ।
ਚਲੋ ਚਲੋ।
ਹੁਣ ਹੁਣ ਇੱਕ ਹੋਰ ਥਾਂ ਲੈਣਾ ਆਜੋ ਆਜੋ
ਆਪਾਂ ਦੇਖਾਂਗੇ ਹੁਣ।
ਲਾ ਕੇ ਚੱਕ ਦੇਖੀ ਲੈ ਕਿੱਦਾਂ ਕਿ ਬਹੁਤ ਵੱਡਾ। ਓਏ ਇਹਨਾਂ ਨੂੰ ਵਿੱਚ ਕਰ ਇਹਨਾਂ ਸਾਰੇ ਮੂੰਹ
ਦਿਖਾ ਤੇ ਦੇ ਮੈਨੂੰ।
ਬਾਹਲੀ ਕੱਬੀ ਆਈ ਆ।
ਚੀਸਾ ਆਈ ਉਹ ਕਹਿੰਦਾ ਫੋਟੋ
ਵਿੱਚ ਲੈ ਕੇ
ਸਾਰੀਆਂ ਐ ਮੂੰਹ ਐ ਆਲੇ ਦੁਆਲੇ ਮੂੰਹ ਹੀ ਦੇਖਣ ਕੱਲਿਆਂ ਚਾਰਾਂ ਤਿੰਨਾਂ ਚਾਰਾਂ ਦੇ। ਲੈ ਦੇਖ ਹੁਣ ਲਾ ਲਾਈ।
ਇੱਕ ਜਣੀ ਪਹਿਲੇ ਪਾਸੇ ਦੇ ਨਾ।
ਇੱਕ ਜਾਣੀ ਪਰਲੇ ਪਾਸੇ ਦੀ।
ਉਹ ਸੋਨੂੰ ਤਾਂ ਪਹਿਲੇ ਪਾਸੇ ਹੋਇਆ ਸੋਨੂੰ ਖੜਨਾ ਵੀ ਨਹੀਂ ਆਉਂਦਾ ਯਾਰ।
ਮੈਂ ਚੁੰਨੀ ਨਾ ਡੇਗਦੇ ਚੁੰਨੀ ਸੋਹਣੀ ਆਏ ਫਿਰ ਇੱਥੇ ਕਿੱਥੇ ਆਊਗਾ ਲਵੇ ਲਾ ਨਹੀਂ ਹੋਰ।
ਕੋਈ ਨਾ ਆਊਗਾ ਤੁਸੀਂ ਆਪਾਂ।
ਮੈਂ ਇਹ ਕਰ ਲੈਣੀ ਆ। ਐ ਆ ਰਹੀ ਆ ਦੇਖ
ਦੇਖ ਸਾਰਿਆਂ ਦੇ ਮੂੰਹ ਆਏ ਨੇ।
ਜੱਸਾ ਹੱਥ ਥੱਲੇ ਕਰ ਲੈ ਜਿਹੜਾ ਤੇਰੇ ਮੂੰਹ ਕੋਲੇ ਆ
ਆ ਛੱਡ- ਆ ਫੜ ਕੇ ਰੱਖਿਆ ਕਿ ਛੱਡਾਂ ਨੂੰ?
ਫੜ ਲਾ ਫੜ ਲਾ।
ਹਾਏ।
ਇਹ ਤੇਰਾ ਹੱਥ ਮੂੰਹ ਲੁਕੋ ਲੈਂਦਾ
ਹਾਂ।
1 2 3
ਕਿੱਡਾ ਵੱਡਾ ਉਹ ਦੇਖੋ ਲੰਬੀ ਜਾਂਦਾ
ਆ ਹੱਥ ਤੇ ਥੱਲੇ ਕਰਨਾ ਸੀ ਉਹਨੇ ਜੱਸ ਨੇ।
ਹਾਂ ਓਏ।
ਕੋਈ ਗੱਲ ਨਹੀਂ ਬਸ ਸੋਹਣੀ ਲੱਗਦੀ ਨਹੀਂ ਆਇਆ।
ਸੋਨੀ ਦਾ
ਕੋਈ ਨਾ।
ਆ ਠੀਕ ਹੈ ਠੀਕ ਹੈ ਠੀਕ ਹੈ। ਬਸ ਦੂਰਬੀਨ ਜੀ ਨਾਲ ਤੱਕ ਜੀ ਪਾ ਦਾਂਗੇ ਦੋ ਦਿਨ। ਓਕੇ। ਹੁਣ
ਹੁਣ ਕਿੱਧਰ ਨਰਮਾ ਇੱਥੇ ਕਿ ਉੱਧਰ?
ਆ ਨਰਮਾ ਚੁਗਣਾ ਇੱਥੇ ਤਾਂ ਹੈ ਨਹੀਂ ਘੱਟ ਉੱਧਰ ਵੱਡਾ। ਆ ਜਾ ਬਸ ਆ ਜਾ।
ਪੜਨਾ ਨਹੀਂ।
ਲੈ ਵੀ ਹੁਣ ਨਰਮਾ ਚੁਗਣ ਵਾਲੇ ਤੇ ਹੁਣ ਉਹ ਗੱਲ ਗੱਲਾਂ ਕਰਨੀਆਂ। ਕੋਈ ਨਾ ਕੋਈ ਨਾ ਕੋਈ ਨਾ ਚੱਕ ਲਾਂ ਚੱਲ ਚਲ ਵੀ ਆਪਣਾ ਸੀਨ ਸ਼ੁਰੂ ਕਰੀਏ।
ਸਾਰੇ ਜਾ ਰਹੀ ਹੈ ਟੀਮ ਦੇਖੋ।
ਉਹ ਆ ਜਾ ਤੇ ਸਾਰੇ ਇੱਕ ਥਾਂ ਲੈਣ ਹੋਰ ਲੈਣ ਆਇਓ ਓਏ।
ਆਇਓ।
ਚਲੋ ਬਈ ਚਲੋ। ਹੋਰ ਕੀ ਕੇ?
ਕਿਵੇਂ ਆ?
ਵਧੀਆ ਵਧੀਆ। ਲੈ ਲੈ ਸੀਨ।
ਹਾਂ ਬਸ ਲਈ ਜਾਂਦੇ ਆ।
ਬਾਲੇ ਕੱਬੇ ਲੈਤੇ ਹੁੰਦੇ ਨੇ ਸੀਨ ਬਾਲੇ ਔਖੇ ਹੈ ਨਾ।
ਤੂੰ ਪਹਿਲਾਂ ਐ ਸੀ ਵੀ ਉਧਰਲੇ ਖੇਤ ਜਾਂਦੇ ਆ।
ਕਿਹਨੂੰ? ਹਾਂ ਮੈਨੂੰ ਆਏ ਤੀ।
ਆਇਓ ਤੇ ਥੱਲੇ ਭੱਜ ਕੇ ਆਇਓ, ਕਾਲੇ ਨਾਲ ਲੜਦੇ ਆ ਅਸੀਂ ਲੜਾਂਗੇ। ਉਵੇਂ ਹੀ ਲੈ ਲੈ ਆਪਾਂ ਉਵੇਂ ਹੀ ਲੈਂਦੇ ਉਵੇਂ ਬਸ ਇੱਥੇ ਉਵੇਂ ਨਹੀਂ ਹਟਣ ਗਿਆ। ਆਓ ਭੱਜ ਕੇ ਜਾਓ ਭੈਣ ਦੇ ਯਾਰ ਉਹ ਫੌਜੀ ਕਿੱਧਰ ਗਿਆ?
ਫੌਜੀ ਆ ਜਾਣਾ ਬੁੰਡ ਦੇ ਖਾ ਕੇ ਫਿਰ।
ਭੱਜ ਕੇ ਜਾਓ। ਨਰਮਾ ਫੁੱਟ ਜੀ ਜਿੱਥੇ ਖੜੇ ਨੇ। ਆਹ ਰੇ ਫੁੱਟ ਜੀ ਨੇ।
ਅਸੀਂ ਤੇਰੇ ਮਾਂਗ
ਆਏ ਮਾਂਗ ਰਾਜੀ ਆਪਾਂ ਛੱਡੀ ਦੇ ਉਧਰ ਤੁਸੀਂ ਉੱਧਰ ਆਪਾਂ ਮੇਰੇ ਮਗਰ ਆਇਓ ਤੁਸੀਂ ਤੁਸੀਂ ਤਾਂ ਇੱਧਰ ਹੀ ਰਹੋ।
ਕਿਆ ਫੌਜੀ ਉਧਰ ਹੀ ਆ।
ਤੁਸੀਂ ਇੱਧਰ ਆ ਜਾਓ ਇੱਧਰ
ਇੱਧਰ ਦੀ ਆਉਣੇ ਆ
ਆ ਜਾਓ। ਲੈ ਲੈ ਫੋਟੋ ਖਿੱਚ ਫੋਟੋ ਖਿੱਚ। ਇਹ ਸਾਫ ਹੁੰਦਾ ਰੰਗ?
ਹਾਂ ਵਧੀਆ ਆਉਣਾ।
ਲਓ ਜੀ, ਲਓ।
ਛੱਟੀ ਦਾ ਵਾਲੀ ਦੀ ਇਹਨੂੰ ਐਂ ਕਰ।
ਜਿੰਦੀ ਆ।